ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਰਮਾਤਮਾ ਕਰੇ ਤੁਸੀਂ ਸਾਰੇ ਠੀਕ ਹੋ। ਮੈਂ ਅੱਜ ਉੱਠ ਗਈ 5:30 ਵਜੇ, ਅਲਾਰਮ ਲਾਇਆ ਸੀਗਾ। ਪਾਣੀ ਰੱਖਿਆ ਹੈਗਾ, ਪਹਿਲਾਂ ਮੈਂ ਪੀਣ ਨੂੰ ਕੱਢਦੀ ਹਾਂ, ਬਾਕੀ ਬਣਾਉਣੀ ਹਾਂ ਚਾਹ। ਅੱਜ ਅਮਨ ਦਾ ਬਰਥਡੇ ਹੈਗਾ, ਰਾਤ ਹੀ ਵਿਸ਼ ਕਰਤਾ ਸੀਗਾ। ਹਰਗੁਣ ਦੇ ਭੂਆ ਦਾ ਵੀ ਫੋਨ ਆ ਗਿਆ ਸੀਗਾ। ਕਰਦੇ ਹਾਂ ਅੱਜ ਦੇ ਦਿਨ ਦੀ ਸ਼ੁਰੂਆਤ, ਦੇਖਦੇ ਹਾਂ ਕੀ ਪਲੈਨਿੰਗ ਹੈਗੀ। ਚਾਹ 'ਚ ਪਾਏ ਮੈਂਨੇ ਦੋ ਇਲਾਇਚੀਆਂ, ਹੁਣ ਥੋੜ੍ਹਾ ਮੈਂ ਅਦਰਕ ਕੁੱਟ ਕੇ ਪਾਉਂਦੀ ਹਾਂ। ਇਹ ਵੀ ਪਹੁੰਚ ਗਏ ਉਰੇ ਲੋਬੀ 'ਚ। ਅੰਦਰ ਬੈਠੇ ਬੈਠੇ ਇਹਨੂੰ ਪਤਾ ਨਹੀਂ ਕੀ ਅਚਨੀ ਲੱਗ ਜਾਂਦੀ ਹੈ, ਪਤਾ ਨਹੀਂ ਮੈਂ ਕੀ ਖਾ ਰਹੀ ਹਾਂ। ਭੁੱਖੜ ਜਿਹਾ। ਕੀ ਹੈ? ਸੋਇਆ ਨਹੀਂ ਜਾਂਦਾ ਤੇਰੇ ਤੋਂ? ਅਮਨ ਡੇਲੀ ਉੱਠਦਾ ਨਾ ਦੇਖ 5 ਵਜੇ, 6 ਵਜੇ, ਉਦੋਂ ਨਹੀਂ ਉੱਠਦਾ। ਮੈਂ ਉੱਠ ਗਈ ਅੱਜ, ਮੇਰੇ ਨਾਲ ਹੀ ਉੱਠ ਕੇ ਬੈਠ ਗਿਆ। ਦੱਸ ਕਿਹੜੀ ਤੈਨੇ ਮੇਰੇ ਨਾਲ ਕਮਾਈ ਕਰਾਣੀ ਹੈ? ਚਾਹ। ਹਾਂਜੀ, ਚਾਹ ਬਣ ਗਈ, ਮੈਂ ਗੁੰਨਣ ਲੱਗੀ ਹਾਂ ਹੁਣ ਦਾਲ ਵਾਲਾ ਆਟਾ। ਐਵੇਂ ਤਾਂ ਦਾਲ ਹੁਣ ਕਿਸੇ ਨੇ ਖਾਣੀ ਨਹੀਂ, ਆਟੇ 'ਚ ਗੁੰਨ ਕੇ ਰੋਟੀਆਂ ਬਣਾ ਲੈਂਦੀ ਹਾਂ। ਖੜਾ ਹੋ ਜਾ, ਮੈਂ ਚਾਹ ਪਾਨੀ ਆ। ਹਾਂਜੀ, ਮੈਂ ਲੱਗੀ ਹਾਂ ਰੋਟੀ ਬਣਾਉਣ। ਹਾਂਜੀ, ਰੋਟੀ ਮੈਂ ਬਣਾਤੀ, ਮੈਂ ਖਾ ਲਈ, ਬਾਕੀ ਮੈਂ ਸਾਰਾ ਹੀ ਡੱਬੇ 'ਚ ਪਾ ਲਈ। ਉਹਨੂੰ ਛੁੱਟੀਆਂ ਵੀ ਹੋ ਰਹੀਆਂ ਨੇ, ਰੋਜ਼ ਰੋਜ਼ ਕਹਿੰਦਾ ਕਿਤੇ ਚਲੋ ਘੁੰਮਣ। ਅੱਜ ਅਮਨ ਦਾ ਬਰਥਡੇ ਹੈਗਾ, ਅੱਜ ਦੇਖਦੇ ਹਾਂ ਬਾਹਰ ਜਾਂਦੇ ਹਾਂ ਕਿਤੇ। ਮੈਂ ਧੋਨੀ ਹਾਂ ਪਹਿਲਾਂ ਭਾਂਡੇ। ਰਸੋਈ ਦੇ ਮੈਂ ਭਾਂਡੇ ਭੁੰਡੇ ਧੋ ਕੇ ਸੈਲਫ ਸਾਫ਼ ਕਰਤੀ। ਹੁਣ ਮੈਂ ਲੱਗੀ ਹਾਂ ਤਿਆਰ ਹੋਣ। ਹਰਗੁਣ ਹੋ ਰਿਹਾ ਹੈਗਾ, ਮੋਜੋ ਦੇਖ ਰਿਹਾ ਹੈਗਾ। ਹਾਂਜੀ, ਮੈਂ ਹੋ ਗਈ ਤਿਆਰ ਨਹਾ ਕੇ। ਹਰਗੁਣ ਗਿਆ ਉੱਧਰ ਗੱਡੀ ਕੱਢਣ। ਮੈਂਨੇ ਸਮਾਨ ਰੱਖ ਲਿਆ ਕੱਢ ਕੇ ਖਾਣ ਪੀਣ ਵਾਲਾ। ਆਹ ਮੇਰੀਆਂ ਦਵਾਈਆਂ ਨੇਗੀਆਂ। ਰੋਟੀ ਮੈਂ ਬਣਾਈ ਸੀ, ਕਿਸੇ ਨੇ ਖਾਈ ਨਹੀਂ, ਅਮਨ ਨੇ ਖਾਈ ਹੈ, ਵਿੱਚ ਰੱਖ ਰਹੀ ਹਾਂ। ਚਾਹ ਨਾਲ ਖਾ ਲਾਂਗੇ ਰਸਤੇ 'ਚ। ਝਾੜੂ ਪੋਚਾ ਮੈਂ ਸਾਰੇ ਘਰ 'ਚ ਕਰਤਾ। ਮੋਜੋ ਬੈਠਾ ਟੈਨਸ਼ਨ 'ਚ, ਇਹ ਕਿੱਥੇ ਜਾ ਰਹੇ ਨੇ ਇਹ? ਜਾਣਾ ਤੂੰ? ਤੁਸੀਂ ਵੀ ਜਾਣਾ? ਜਾਣਾ ਆ? ਇਹ ਵੀ ਟੈਨਸ਼ਨ ਹੈ, ਇਹਨੂੰ ਛੱਡਣਾ ਕਿੱਥੇ ਆ। ਕਿੱਥੇ ਛੱਡੀਏ ਮੋਜੋ ਤੈਨੂੰ? ਅਸੀਂ ਤਿਆਰ ਹੋ ਕੇ ਬੈਠੇ ਹਾਂ, ਹਾਲੇ ਤੱਕ ਆਏ ਨਹੀਂ ਹੈਗੇ। ਹਰਗੁਣ ਵੀ ਨਾਲ ਹੀ ਗਿਆ ਹੈਗਾ।
ਮਾਮਾ ਹੋਣਾਂ ਦੇ ਛੱਡ ਦੋ ਫਿਰ।
ਹਾਂ, ਪ੍ਰਵੀਨ ਕੇ ਠੀਕ ਆ ਸਗੋਂ।
ਉਹ ਤੋੜ ਦਾਂਗੇ ਲੱਤ।
ਕੋਈ ਨਹੀਂ, ਲੱਤ ਬਾਂਹ ਤੋੜਦੇ। ਚਿੱਚੜ ਇਹਨੂੰ ਤਾਂ ਪਿੰਜਰੇ 'ਚ ਹੀ ਰੱਖਣਾ ਹੈਗਾ।
ਉਹ ਪਿੰਜਰੇ 'ਚ।
ਉਹ ਮਾੜਾ ਮੋਟਾ ਮੋਹ ਵੀ ਕਰ ਲੈਣਗੇ ਤਾਂ ਜੀ ਵੀ ਲੱਗਿਆ ਰਹੂਗਾ ਉੱਥੇ। ਅਸੀਂ ਚੱਲ ਪਏ ਹਾਂ ਘਰੋਂ, ਮੋਜੋ ਨੂੰ ਛੱਡ ਰਹੇ ਉਹਦੇ ਤਾਏ ਦੇ ਘਰ ਹੈਗੇ।
ਮੈਂ ਕਿਹਾ ਬਾਕੀ ਇੱਕ ਦੋ ਜਗ੍ਹਾ ਤੋਂ ਚੱਕ ਕੇ ਫੜਾ ਦੀ ਉੱਥੇ। ਇਹ ਗੱਡੀ 'ਚ ਤਾਂ ਬੜੇ ਫਰੋਡ ਹੋ ਰਹੇ ਨੇ। ਉਹਦੇ 'ਚ ਕੀ ਆ, ਤੁਸੀਂ ਮੈਨੂੰ ਕਹਿਤਾ ਵੀ ਕਾਰ ਕਰਾ ਦੀ, ਮੈਂ ਕਿਸੇ ਦੀ ਕਰਾਤੀ ਆਨਲਾਈਨ ਚੱਕ ਕੇ। ਹੁਣ ਮੈਨੂੰ ਜਾਣਦਾ ਨਹੀਂ ਬੰਦਾ, ਮੈਂ ਤੁਹਾਡੇ ਨਾਲ ਭੇਜਤਾ, ਅਗਲਾ ਕਿਵੇਂ ਦਾ ਕਿਵੇਂ ਦਾ ਨਹੀਂ, ਉਹ ਤਾਂ ਆਨਲਾਈਨ ਤਾਂ ਬੜੇ ਫਰੋਡ ਨੇ। ਜਿਹੜਾ ਬੰਦਾ ਆਪ ਜਾਂਦਾ ਖਰਚ ਕੇ ਫਾਲਤੂ, ਤਾਂ ਤੁਹਾਨੂੰ ਪਤਾ ਹੈ ਵੀ ਆਪਣੀ ਕਾਰ ਜਾ ਰਹੀ ਹੈ।
ਨੀਂਦ ਆ ਰਹੀ ਹੈ? ਸੋ ਜਾ ਜੇ ਆ ਰਹੀ ਹੈ।
ਮੈਂ ਵੀ ਸੋ ਗਈ ਸੀਗੀ, ਤੂੰ ਸੋਇਆ, ਮੈਨੂੰ ਵੀ ਨੀਂਦ ਆ ਗਈ ਤੇਰੇ ਨਾਲ। ਹਰਗੁਣ, ਕਿੰਨੇ ਪਤੰਗ ਉੱਡ ਰਹੇ ਇਕੱਠੇ, ਤਿੰਨ, ਚਾਰ, ਚਾਰ ਉੱਡ ਰਹੇ ਨੇ, ਇੱਕ ਦੂਸਰੇ ਦੇ ਕੱਟਣ ਨੂੰ ਫਿਰਦੇ ਨੇ ਨਾ।
ਵਿੱਚ ਪੈ ਗਿਆ। ਉਹ ਕੱਟ ਗਈ।
ਨਹੀਂ ਕੱਟੀ।
ਉਹ ਗਿਰ ਗਈ, ਕੱਟ ਗਈ।
ਹਾਂ, ਉਹ ਕੱਟ ਗਈ ਨਾ ਇੱਧਰ। ਜੀ, ਖਾ ਕੇ ਦੇਖ। ਜੀ, ਅਸੀਂ ਰੁਕੇ ਹੁਣ ਢਾਬੇ ਤੇ, ਚਾਹ ਲੈਂਦੇ ਆ। ਮੈਂ ਰੋਟੀ ਲਈ ਸੀ ਬਣਾ ਕੇ, ਪਰੌਂਠੀਆਂ ਖਾਂਦੇ ਆ ਜੀ। ਜੀ, ਪਕੌੜੇ ਇੱਧਰ ਆ ਗਏ, ਖਾਣੇ ਨੇ? ਲੈ ਫੜ, ਕਰ ਦੋ। ਪਕੌੜੇ ਪਹਿਲਾਂ ਖਾ ਕੇ ਹੁਣ ਚਾਹ ਦਾ ਗਲਾਸ ਫੜੀ ਬੈਠਾ। ਪੀ ਲੈ। ਜਾ ਰਹੇ ਆ, ਤੂੰ ਬੈਠਾ ਰਹਿ। ਕਸਰ ਸੀ ਹਰਗੁਣ ਦੀ, ਕੁਰਕੁਰੇ ਲੈ ਕੇ ਆ ਗਿਆ। ਹਾਂਜੀ, ਅਸੀਂ ਪਹੁੰਚ ਗਏ ਅੰਮ੍ਰਿਤਸਰ। ਹੁਣ ਅਸੀਂ ਚੱਲੇ ਹਾਂ ਜਲਿਆਂ ਵਾਲੇ ਬਾਗ।
ਇੱਕ ਬੰਦਾ ਨੇ ਜਾਣਾ ਪਟਿਆਲੇ ਆਉਣ ਜਾਣਾ।
4:30 ਵਜੇ ਕਹਿੰਦਾ ਲੈ ਜੀ ਆ।
ਬਣਾ ਲਓ ਜੀ।
ਉਹੀ ਗੋਲੀਆਂ ਨੇ, ਸਾਰੇ ਨਿਸ਼ਾਨ ਉਹੀ ਨੇਗੇ।
ਕਿੱਥੇ ਨੇ?
ਅੱਗੇ ਦਿਖਾਨੇ ਆ। ਨਿਸ਼ਾਨ ਲਾਏ ਹੋਏ ਨੇ ਨਾ ਚੌਕ ਨਾਲ, ਉੱਥੇ ਉੱਥੇ ਗੋਲੀਆਂ ਲੱਗੀਆਂ ਹੋਈਆਂ ਨੇ।
ਫੁੱਟ ਗਿਆ ਹੋਇਆ ਅੰਮ੍ਰਿਤਸਰ। WhatsApp ਤੇ ਕਰ ਰਿਹਾ ਮੈਂ ਤੁਹਾਨੂੰ ਨੰਬਰ।
ਇਹ ਪਾਪਾ, ਗੋਲੀਆਂ ਚੱਲੀ ਹੋਈਆਂ ਨੇ।
गोलियों का भंडार खत्म होते ही घायलों और मृतकों को वहीं तड़पता छोड़ डायर बिना किसी पछतावे के उस भयावह जगह से निकल गया।
ਆ ਜਾਓ, ਫਟਾਫਟ ਆ ਜਾਓ। ਹਾਂਜੀ, ਜਲਿਆਂ ਵਾਲਾ ਬਾਗ ਤਾਂ ਅਸੀਂ ਦੇਖ ਲਿਆ, ਹੁਣ ਅਸੀਂ ਚੱਲੇ ਹਾਂ ਹਰਿਮੰਦਰ ਸਾਹਿਬ।
ਦੇਖ ਰਿਹਾ ਸੀ।
ਮੰਦਿਰ ਬਣਿਆ ਹੋਇਆ 1761 ਦਾ। ਸਹੀ ਤਰ੍ਹਾਂ ਬੰਨ੍ਹ ਲੈ। ਬਸ ਦੋ ਕੌਫੀ ਲੈ ਲੈ, ਇਹਨੂੰ ਇੱਕ ਸੈਂਡਵਿਚ ਲੈ ਦੇ।
ਇਹਨਾਂ ਕੁਛ ਖਾਣਾ।
ਸੱਚੇ ਪਾਤਸ਼ਾਹ। ਹਾਂਜੀ, ਦਰਬਾਰ ਸਾਹਿਬ 'ਚ ਅਸੀਂ ਮੱਥਾ ਟੇਕ ਲਿਆ, ਹੁਣ ਅਸੀਂ ਚੱਲੇ ਹਾਂ। ਹਾਂਜੀ, ਮੱਥਾ ਅਸੀਂ ਟੇਕ ਲਿਆ ਦਰਬਾਰ ਸਾਹਿਬ 'ਚ, ਹੁਣ ਅਸੀਂ ਚੱਲੇ ਹਾਂ। ਲੰਗਰ ਕਿਹਾ ਸੀ ਹੈਵਨ ਉਹਨਾਂ ਨੂੰ, ਛਕ ਲੈਂਦੇ ਹਾਂ ਲੰਗਰ, ਕਹਿੰਦੇ ਖਾਣਾ ਨਹੀਂ ਹੈਗਾ, ਬਾਹਰੋਂ ਖਾਣਾ। ਲੈਣਾ ਲੈ, ਸਲਾਹਾਂ ਬਣ ਜਾਣਗੀਆਂ ਬਸ। ਕੀ? ਕਿਹਾ ਕਿਹਨੇ ਆ ਇਹ? ਇਹਨੇ ਮੰਗਾਇਆ ਕੁਲਚਾ?
ਇਹ ਕਹਿ ਰਿਹਾ ਖਾਣਾ ਦੋਨਾਂ ਦਾ ਅੰਦਰ ਨਾ ਇਧਰ ਲੰਗਰ ਨਹੀਂ ਖਾਣਾ।
ਵੀ ਰੋਟੀ ਮੰਗਾ ਲੈਂਦੇ। ਚਲੋ। ਹਾਂਜੀ, ਖਾਣਾ ਪੀਣਾ ਹੋ ਗਿਆ। ਹੋਰ ਖਾਣਾ ਹਰਗੁਣ ਕੁਛ? ਖਾਣਾ ਕੁਛ? ਦੇਖ ਲੈ ਜੇ ਕਸਰ ਹੈ। ਫੇਰ ਬੈਠ ਗਿਆ ਹਰਗੁਣ ਆਟੋ 'ਚ। ਅਮਨ ਨੇ ਖਵਾਏ ਸਾਨੂੰ ਅੰਮ੍ਰਿਤਸਰੀ ਨਾਨ, ਫਿਰ ਅਸੀਂ ਬੈਠੇ ਆਟੋ 'ਚ, ਹੁਣ ਅਸੀਂ ਬੈਠ ਗਏ ਗੱਡੀ 'ਚ, ਹੁਣ ਚੱਲੇ ਆਂ ਘਰ ਵਾਪਸ। ਅੱਜ ਅਮਨ ਦਾ ਬਰਥਡੇ ਸੀਗਾ, ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਆ ਕੇ ਮੱਥਾ ਟੇਕ ਲਿਆ। ਬਹੁਤ ਵਧੀਆ ਰਿਹਾ ਅੱਜ ਦਾ ਦਿਨ। ਹਰਗੁਣ, ਹੁਣ ਤੈਨੇ ਰਾਤ ਨੂੰ ਦੱਸ ਕੋਈ ਪਤੰਗ ਉਡਾਣਾ ਹੈਗਾ। ਅਮਨ, ਧਿਆਨ ਨਾਲ ਤਾਰੇ ਇਹਨੂੰ। ਬੋਲਾ ਹੀ ਆ ਬਸ ਇਹ ਵੀ। ਵੀ ਰਾਤ ਨੂੰ ਦੱਸ ਕੀ ਤੂੰ ਪਤੰਗ ਲੈ ਕੇ ਬੈਠਾ ਉਡਾਣ ਵਾਸਤੇ। ਮੈਨੂੰ ਦੱਸ ਕਾਹਦੇ ਵਾਸਤੇ ਬੁਲਾਇਆ? ਦੱਸ, ਇਹ ਤੇ ਤੋਂ ਉੱਡ ਜਾਣਗੇ ਹਰਗੁਣ ਪਤੰਗ।
ਕੋਈ ਨਹੀਂ, ਜਾਨ ਖਾਨੋਂ ਹਟ ਗਿਆ ਮੇਰੇ ਕੋਲ।
ਕਿਹੜੀ ਲਈ ਆ ਡੋਰ? ਆ ਸਪੈਸ਼ਲ ਦੇਖ ਲੈ, ਡੋਰ ਲੈ ਕੇ ਆਇਆ। ਵੀ ਦੱਸ ਤੈਨੂੰ ਕਿਹਨੇ ਕਿਹਾ ਉਰੇ ਡੋਰ ਤੇ ਪਤੰਗ ਸਸਤੇ ਮਿਲਦੇ ਨੇ?
ਆਹ ਦੇਖੋ, ਇੰਨਾ ਸਸਤਾ ਅੱਡਾ ਹੈ।
ਕਿੰਨੇ ਦੀ ਹੈ?
100 ਰੁਪਏ ਦੀ ਹੈ ਇਹ।
ਤੇ ਫਿਰ 100 ਰੁਪਏ ਦੀ ਉੱਥੋਂ
ਸਮਾਣੇ ਚ ਉਹ ਐਸਾ ਕਿੱਡੇ ਦੀ ਮਿਲਦੀ ਹੈ? 300, 300 ਦੀ ਮਿਲਦੀ ਹੈ ਇਹ ਕੱਲੀ।
ਆਹੋ, ਮਿਲਦੀ ਹੈ 300-300 ਦੀ।
250 ਸੀ ਫਿਰ ਤਾਂ।
ਬਸ ਰਹਿਣ ਦੇ ਤੂੰ, ਪਤਾ ਨਹੀਂ ਕਿੱਥੋਂ ਸਿੱਖਦਾ ਹੈਗਾ।
ਖੋਲ ਕੇ ਦੇਖਣੀ ਪੈਣੀ ਹੈ ਬਹੁਤ।
ਬਸ।
ਉਹ ਕਰਨੀ ਪੈਣੀ ਹੈ, ਦੇਖ।
ਬਹੁਤ ਵਧੀਆ, ਤਾਂ ਹੁਣ ਤੈਨੂੰ ਨੋਟ ਲੱਗ ਗਏ, ਹੁਣ ਲੱਗਣਾ ਹੀ ਹੈਗਾ। ਇਹ ਤਾਂ ਵੈਸੇ ਹੀ ਬਣਾਇਆ ਹੁੰਦਾ ਗੁੱਪਾ।
ਤਾਂ ਬੁਲਾਇਆ ਸੀ, ਉਹ 250, 300-300 ਵਾਲੀਆਂ ਦਿਖਾ ਰਿਹਾ ਸੀ, ਇਹ ਸਾਲਾ ਹਾਂ ਕਰੀ ਜਾ ਰਿਹਾ।
ਉਹ ਮੈਂ ਉਹਨੂੰ ਕਦੋਂ ਹਾਂ ਕਰਿਆ?
ਮੈਂ ਮੰਮੀ ਨੂੰ ਬੁਲਾਵਾਂ।
ਪਤਾ ਤੇਰਾ ਚੀਟਰ ਦਾ।
ਉਹਨੂੰ ਕਰੀਏ ਨਾ ਨਹੀਂ ਹੈਗੀ। ਉਹਨੂੰ ਕਹਿੰਦਾ ਛੋਟੇ ਭੀਮ ਵਾਲੀ ਨਹੀਂ ਹੈਗੀ, ਉਹਨੇ ਲੰਬੂ ਨੂੰ ਦਿਖਾ ਦਿਆ, ਕਹਿੰਦਾ ਆ ਵੀ ਛੋਟਾ ਭੀਮ ਹੀ ਆ।
ਭੁੱਖੜ।
ਓਏ, ਉਹਨੇ ਤਰਵਿੰਦਰ ਤੇ ਲੰਬੂ।
ਮਜ਼ਾ ਹੀ ਆ ਗਿਆ, ਮਜ਼ਾ ਹੀ ਆ ਗਿਆ। ਲੈ ਦੱਸ ਕੀ ਤੂੰ ਪਤੰਗ ਦੇ ਡੋਰ ਦੇ ਬੈਠ ਕੇ ਉੱਤੇ
ਪਤਾ ਨਹੀਂ, ਬਹੁਤ ਨਹੀਂ ਕਹਿੰਦਾ ਛੱਜਾ ਨਹੀਂ ਹੈਗਾ।
ਹਾਂ। ਓਏ।
ਓਏ ਦੋਸਤ।
ਉਹ ਨਾ ਲਾ।
ਹੱਥ ਨਾ ਵੱਢ ਲਈਂ ਤੂੰ, ਹੁਣ ਇਹਨੂੰ ਰੱਖ ਦੇ। ਤੂੰ ਰੱਖ ਦੇ ਬਸ, ਚੈੱਕ ਨੂੰ ਆਇਆ ਵੱਡਾ ਚੈੱਕਰ।
ਹੈਵਨ ਨੂੰ ਫੜਾ ਕੇ ਸੌਂ ਜਾ, ਉਹਦੀ ਕਪੈਸਿਟੀ ਚੈੱਕ ਹੋ ਜੂਗੀ। ਮੈਂ ਕਿਹਾ ਅੱਛਾ।
ਹਰਗੁਣ, ਹੁਣ ਤੂੰ ਇਹਨੂੰ ਰੱਖ ਦੇ ਲਿਫਾਫੇ ਚ ਪਾ ਕੇ।
ਮਜ਼ਾ ਆ ਗਿਆ ਸਾਡੇ ਨਾਲ।
ਆ ਗਿਆ ਤੈਨੂੰ ਮੈਂ। ਪਤਾ ਨਹੀਂ ਕਿੱਥੋਂ ਸਿੱਖਦਾ ਨਵੀਂ ਨਵੀਂ ਲੈਂਗੁਏਜ। ਸਪੈਸ਼ਲ ਖੜ ਕੇ ਰਸਤੇ 'ਚ 10 ਪਤੰਗ ਲੈਣ ਨੂੰ ਇਹਦਾ ਕੰਮ ਰੁਕ ਗਿਆ ਸੀ।
ਤੇ ਭਰਵਾਣੀ ਸੀ ਗਈ।
ਕਿੱਥੇ ਆ?
ਪਾਰੀ ਵੀ ਹੁਣ ਇਹੀ ਜਿਹੀ ਕਰੂਗਾ ਬਸ।
ਉਹ ਮੁੱਕੇ ਠੋਕਦੇ ਸਾਲੇ ਨੇ ਸਿਰ 'ਚ ਜਾਂਦੇ ਜਾਂਦੇ।
ਆਹ, ਇੱਕ ਐ ਕਰਿਆ ਸੀ, ਐ।
ਹੈਂ?
ਚੈੱਕ ਕਰ ਰਿਹਾ ਸੀ।
ਸਿੱਖਿਆ ਕਰ, ਮੈਂ ਮਜ਼ਾਕ ਨਹੀਂ ਕਰਦਾ ਹੈਗਾ ਜੋ ਮੈਂ
ਕਾਲੇ ਪਾਣੀ ਵਰਗਾ ਨੀ ਪਿੰਡ ਲੱਗਦਾ ਸੱਜਣਾ
ਉੱਥੇ ਤੇ ਇੱਥੇ 'ਚ ਫਰਕ ਹੋ ਗਿਆ ਨਾ, ਤੈਨੂੰ ਦੂਰੋਂ ਦਿਖਣ ਲੱਗ ਗਈ ਚੀਜ਼। ਸੁਣ ਲਓ ਯਾਰ ਸਾਰੇ ਜਣੇ ਗੱਲ ਮੇਰੀ।
ਤੂੰ ਹਰਗੁਣ ਕੁਛ ਖਾਣਾ ਪੀਣਾ ਹੈ? ਹੁਣ ਉੱਥੇ ਫੇਰ ਚਾਕਲੇਟ, ਹਲੇ ਕਮ ਕਸਰ ਹੈ ਚਾਕਲੇਟ ਦੀ।
ਯੈਸ।
ਮੈਨੂੰ ਉਰੀ ਲਿਆ ਦੋ ਪਾਪਾ ਨੂੰ ਕਹਿ ਕੋਲਡ ਡਰਿੰਕ। ਹਾਂਜੀ, ਹੈਵਨ ਤੇ ਅਮਨ ਹਰਗੁਣ ਗਏ ਨੇ ਚਾਹ ਪੀਣ। ਮੈਂ ਤਾਂ ਕੋਲਡ ਡਰਿੰਕ ਮੰਗਾਈ ਹੈ, ਮੇਰੇ ਤਾਂ ਗੈਸ ਜੀ ਭਰੀ ਪਈ ਹੈ ਖਾ ਕੇ ਨਾ ਨਾਨ ਜੇ। ਕੋਲਡ ਡਰਿੰਕ ਪੀਨੀ ਆ ਥੋੜ੍ਹੀ। ਵਧੀਆ ਰਿਹਾ ਅੱਜ ਦਾ ਸਾਰਾ ਦਿਨ। ਪਰਮਾਤਮਾ ਦੇ ਦਰ ਤੇ ਜਾ ਆਏ ਸਾਰੇ ਪਰਿਵਾਰ ਸਮੇਤ। ਪਰਮਾਤਮਾ ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਸਾਡੇ ਤੇ।
ਹੈਵਨ ਨੇ ਲਿਖਿਆ ਮੈਂ ਪਾਪਾ ਤੋਂ।
ਲੁਧਿਆਣਾ 72 ਕਿਲੋਮੀਟਰ।
ਮੈਂ ਪੜ੍ਹਨਾ ਹੈ।
ਪੜ੍ਹ ਕੇ।
ਹਾਏ ਸਾਰੇ।
ਹਰਗੁਣ, ਵੀਰ ਜੀ ਗੱਡੀ ਵਧੀਆ ਚਲਾਉਂਦੇ ਨੇ ਪਾਪਾ? ਕਿਉਂ? ਸੇਮ ਸੇਮ ਹੀ ਲੱਗ ਰਿਹਾ ਮੈਨੂੰ ਤਾਂ, ਕੁਛ ਲੱਗਦਾ ਨਹੀਂ ਫਰਕ।
ਬਾਂਦਰ ਕੀ ਜਾਣੇ ਅਦਰਕ ਦਾ ਸਵਾਦ, ਤੈਨੂੰ ਪਤਾ ਤਾਂ ਹੈ ਨਹੀਂ ਕਿਵੇਂ ਚਲਾਣੀ ਹੈ।
ਅਦਰਕ ਦਾ ਸਵਾਦ ਬਾਂਦਰ ਖਾਊਗਾ।
ਨਹੀਂ, ਉਦਣ ਵਧੀਆ ਲੈ ਗਿਆ ਤੀ ਪਟਿਆਲੇ।
ਵਧੀਆ ਕੇਲੇ ਖਾਊਗਾ ਉਹ ਆਪਣੇ ਆਪ ਖਾਊਗਾ।
ਆ ਸੀ, ਆ ਦੇਖੋ।
ਮੌਤ ਦੇ ਕਾਰਨਾਂ ਬਾਰੇ ਤੇ ਆਖਰੀ ਸਮੇਂ ਕੀ ਕੀ ਹੋਇਆ। ਜਸ਼ਨਦੀਪ ਨੇ ਕਈ ਸੁਪਰਹਿੱਟ ਗੀਤ ਦਰਸ਼ਕਾਂ ਨੂੰ ਦਿੱਤੇ। ਤੁਹਾਡਾ ਕਿਹੜਾ ਫੇਵਰੇਟ ਗੀਤ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਪੂਰੀ
ਹਾਂਜੀ, ਅਸੀਂ ਘਰ ਪਹੁੰਚ ਗਏ। ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਕੱਲ੍ਹ ਨੂੰ ਫਿਰ ਮਿਲਦੇ ਹਾਂ। Good night, bye.